Guruhargobind ਪਾਤਸ਼ਾਹ ਜੀ ਨੂੰ ਕਤਲ ਕਰਨ ਦੇ ਵਾਸਤੇ, ਉਹਨਾਂ ਨੂੰ ਖਤਮ ਕਰਨ ਦੇ ਵਾਸਤੇ ਇੱਕ ਚੋਲਾ ਤਿਆਰ ਕੀਤਾ ਗਿਆ ਸੀ। ਇਹ ਚਾਲ ਕਿਸ ਦੁਆਰਾ ਚੱਲੀ ਗਈ ਸੀ? ਆਓ ਇਸ ਵੀਡੀਓ ਦੇ ਵਿੱਚ ਸਾਰੇ ਖੁਲਾਸੇ ਕਰਦੇ ਹਾਂ। ਆਖਰਕਾਰ ਉਸ ਚੋਲੇ ਦਾ ਪਤਾ ਕਿਵੇਂ ਲੱਗਦਾ ਹੈ, ਸਾਰਾ ਖੁਲਾਸਾ ਕਿਵੇਂ ਹੁੰਦਾ ਹੈ, ਇਹ ਚੋਲਾ, ਜ਼ਹਿਰੀਲਾ ਚੋਲਾ ਕਿਵੇਂ ਤਿਆਰ ਕੀਤਾ ਗਿਆ, ਕਿਸ ਦੇ ਵੱਲੋਂ ਤਿਆਰ ਕੀਤਾ ਗਿਆ? Guruhargobind ਪਾਤਸ਼ਾਹ ਜੀ ਨੂੰ ਖਤਮ ਕਰਨ ਦੇ ਵਾਸਤੇ ਇਹ ਇੱਕ ਬਹੁਤ ਹੀ ਘਿਨਾਉਣੀ ਚਾਲ ਚੱਲੀ ਗਈ ਸੀ। ਇਸ ਵੀਡੀਓ ਦੇ ਵਿੱਚ ਸਾਰਾ ਜ਼ਿਕਰ ਕਰਾਂਗੇ। ਵੀਡੀਓ ਦੇ ਨਾਲ ਅਖੀਰ ਤੱਕ ਜੁੜੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸੰਗਤ ਤੱਕ ਜਰੂਰ ਸ਼ੇਅਰ ਕਰ ਦਿਓ ਜੀ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Guruhargobind ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਸਨ। ਇੱਕ ਪਾਸੇ ਗੁਰੂ ਪਾਤਸ਼ਾਹ ਦੇ ਲਈ ਅਨੋਖਾ ਚੋਲਾ ਤਿਆਰ ਕੀਤਾ ਜਾ ਰਿਹਾ ਸੀ, ਜਿਸ ਦੇ ਕਰਕੇ Guruhargobind ਪਾਤਸ਼ਾਹ ਜੀ ਨੂੰ ਖਤਮ ਕੀਤਾ ਜਾਣਾ ਸੀ। ਇੱਕ ਚਾਲ ਚੱਲੀ ਜਾ ਰਹੀ ਸੀ। ਚੰਦੂ ਪਾਪੀ ਨੂੰ ਆਪਾਂ ਸਾਰੇ ਹੀ ਜਾਣਦੇ ਹਾਂ। ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਨੂੰ ਸ਼ਹੀਦ ਕਰਵਾਉਣ ਦੇ ਵਿੱਚ, ਉਹਨਾਂ ਦੀ ਸ਼ਹਾਦਤ ਕਰਵਾਉਣ ਦੇ ਵਿੱਚ ਚੰਦੂ ਪਾਪੀ ਦਾ ਬਹੁਤ ਵੱਡਾ ਹੱਥ ਸੀ। ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ Guruhargobind ਮਹਾਰਾਜ ਜੀ ਨੇ ਮੀਰੀ ਪੀਰੀ ਦੀਆਂ ਤਲਵਾਰਾਂ ਧਾਰਨ ਕੀਤੀਆਂ ਸਨ ਅਤੇ ਚੰਦੂ ਦਾ ਪਰਿਵਾਰ ਜਾਣਦਾ ਸੀ ਕਿ Guruhargobind ਪਾਤਸ਼ਾਹ ਜੀ ਕਿਸੇ ਨਾ ਕਿਸੇ ਦਿਨ ਗਵਾਲੀਅਰ ਦੀ ਕੈਦ ਦੇ ਵਿੱਚੋਂ ਬਾਹਰ ਜ਼ਰੂਰ ਆ ਜਾਣਗੇ ਅਤੇ ਉਸ ਦਿਨ ਤੋਂ ਬਾਅਦ ਹੀ ਸਾਡੇ ਮਾੜੇ ਦਿਨ ਸ਼ੁਰੂ ਹੋ ਜਾਣਗੇ। ਅਤੇ ਉਸ ਤੋਂ ਬਾਅਦ ਚੰਦੂ ਦੇ ਪਰਿਵਾਰ ਦੇ ਵੱਲੋਂ ਇੱਕ ਅਨੋਖੀ ਚਾਲ ਚੱਲੀ ਗਈ ਤਾਂ ਜੋ Guruhargobind ਪਾਤਸ਼ਾਹ ਜੀ ਨੂੰ ਗਵਾਲੀਅਰ ਦੇ ਕੈਦ ਦੇ ਵਿੱਚ ਹੀ ਖਤਮ ਕਰ ਦਿੱਤਾ ਜਾਵੇ। ਪਹਿਲੇ ਸਮਿਆਂ ਦੇ ਵਿੱਚ ਇੱਕ ਚਾਲ ਚੱਲੀ ਜਾਂਦੀ ਸੀ, ਜੇਕਰ ਕਿਸੇ ਰਾਜੇ ਨੇ ਕਿਸੇ ਰਾਜੇ ਦੇ ਕੋਲੋਂ ਕੋਈ ਬਦਲਾ ਲੈਣਾ ਹੁੰਦਾ ਸੀ ਤਾਂ ਇੱਕ ਅਨੋਖੀ ਪੋਸ਼ਾਕ ਉਸ ਨੂੰ ਭੇਂਟ ਕਰਿਆ ਕਰਦਾ ਸੀ। ਉਸ ਦੂਸਰੇ ਰਾਜੇ ਨੂੰ ਨਹੀਂ ਪਤਾ ਹੁੰਦਾ ਸੀ ਕਿ ਮੇਰੇ ਨਾਲ ਕਿਹੜੀ ਵੱਡੀ ਚਾਲ ਚੱਲੀ ਜਾ ਰਹੀ ਹੈ। ਜਦੋਂ ਉਹ ਰਾਜਾ ਉਸ ਪੋਸ਼ਾਕ ਨੂੰ ਪਹਿਨਦਾ ਸੀ ਤਾਂ ਉਸ ਪੋਸ਼ਾਕ ਨੂੰ ਆਪਣੇ ਸਰੀਰ ਤੇ ਪਹਿਨਣ ਤੋਂ ਬਾਅਦ ਉਸ ਨੂੰ ਅਜਿਹੀ ਬਿਮਾਰੀ ਲੱਗ ਜਾਂਦੀ ਸੀ ਜਿਸ ਦੇ ਕਰਕੇ ਹੌਲੀ-ਹੌਲੀ ਉਸ ਦਾ ਸਰੀਰ ਖਤਮ ਹੋ ਜਾਂਦਾ ਸੀ। ਚੰਦੂ ਦੇ ਪਰਿਵਾਰ ਦੇ ਵੱਲੋਂ ਇਸੇ ਤਰ੍ਹਾਂ ਹੀ ਕੀਤਾ ਗਿਆ। ਇੱਕ ਅਜਿਹੀ ਪੋਸ਼ਾਕ ਤਿਆਰ ਕਰਵਾਈ ਗਈ ਜਿਸ ਦੇ ਉੱਪਰ ਅਨੋਖਾ ਜ਼ਹਿਰ ਲਗਵਾਇਆ ਗਿਆ ਅਤੇ ਇਸੇ ਤਰ੍ਹਾਂ ਹੀ ਚੰਦੂ ਦੇ ਪਰਿਵਾਰ ਦੇ ਵੱਲੋਂ ਕੀਤਾ ਗਿਆ। Guruhargobind ਪਾਤਸ਼ਾਹ ਦੇ ਲਈ ਇੱਕ ਜ਼ਹਿਰੀਲਾ ਚੋਲਾ ਤਿਆਰ ਕਰਵਾਇਆ ਜਾ ਰਿਹਾ ਸੀ, ਪਰ ਇਸ ਗੱਲ ਦਾ ਖੁਲਾਸਾ ਸਮਾਂ ਰਹਿੰਦਾ ਹੀ ਹੋ ਜਾਂਦਾ ਹੈ। ਵੀਡੀਓ ਦੇ ਵਿੱਚ ਤੁਹਾਨੂੰ ਉਸ ਖੁਲਾਸੇ ਦੇ ਬਾਰੇ ਸਾਰੀ ਜਾਣਕਾਰੀ ਦੇਵਾਂਗੇ। Guruhargobind ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਸਨ ਅਤੇ ਸੰਗਤਾਂ ਗੁਰੂ ਪਾਤਸ਼ਾਹ ਜੀ ਦੇ ਉਪਦੇਸ਼ ਦੇ ਲਈ, ਉਹਨਾਂ ਦੇ ਦਰਸ਼ਨਾਂ ਦੇ ਲਈ ਕਿਲ੍ਹੇ ਦੇ ਵਿੱਚ ਆਇਆ ਕਰਦੀਆਂ ਸਨ, ਭਾਵ ਕਿ ਕਿਲ੍ਹੇ ਤੋਂ ਬਾਹਰ ਬੈਠੀਆਂ ਹੁੰਦੀਆਂ ਸਨ। ਅਤੇ ਜੇਕਰ Guruhargobind ਪਾਤਸ਼ਾਹ ਜੀ ਦਾ ਕੋਈ ਆਦੇਸ਼ ਹੋਇਆ ਕਰਦਾ ਸੀ ਜੋ ਸੰਗਤ ਤੱਕ ਪਹੁੰਚਾਉਣਾ ਸੀ, ਜਾਂ ਫਿਰ ਸੰਗਤ ਦੀ ਕੋਈ ਬੇਨਤੀ ਹੁੰਦੀ ਸੀ ਜੋ ਗੁਰੂ ਪਾਤਸ਼ਾਹ ਤੱਕ ਪਹੁੰਚਾਉਣੀ ਸੀ, ਤਾਂ ਇਸ ਸੂਚਨਾ ਨੂੰ ਪਹੁੰਚਾਉਣ ਦਾ ਇੱਕ ਵਿਅਕਤੀ ਕੰਮ ਕਰਿਆ ਕਰਦਾ ਸੀ ਜਿਸ ਦਾ ਨਾਮ ਸੀ ਭਾਈ ਦਰੋਗਾ ਹਰੀਰਾਮ ਨਾਇਕ, ਜੋ ਸੰਗਤਾਂ ਦੀਆਂ ਬੇਨਤੀਆਂ Guruhargobind ਪਾਤਸ਼ਾਹ ਜੀ ਤੱਕ ਪਹੁੰਚਾਇਆ ਕਰਦਾ ਸੀ। ਚੰਦੂ ਦਾ ਪੁੱਤਰ ਕਰਮਚੰਦ ਉਹੀ ਜ਼ਹਿਰੀਲਾ ਚੋਲਾ ਲੈ ਕੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਦਰੋਗਾ ਭਾਈ ਹਰੀਰਾਮ ਨਾਇਕ ਜੀ ਨੂੰ ਮਿਲਦਾ ਹੈ ਅਤੇ ਕਹਿੰਦਾ ਹੈ ਕਿ ਇਹ ਚੋਲਾ ਸਪੈਸ਼ਲ ਮੈਂ Guruhargobind ਪਾਤਸ਼ਾਹ ਜੀ ਦੇ ਲਈ ਤਿਆਰ ਕਰਵਾਇਆ ਹੈ, ਜੇਕਰ ਗੁਰੂ ਪਾਤਸ਼ਾਹ ਜੀ ਇਸ ਚੋਲੇ ਨੂੰ ਸਵੀਕਾਰ ਕਰ ਲੈਣਗੇ ਤਾਂ ਸਾਡੇ ਬਹੁਤ ਵੱਡੇ ਭਾਗ ਹੋਣ। ਦਰੋਗਾ ਭਾਈ ਹਰੀਰਾਮ ਨਾਇਕ ਇਸ ਗੱਲ ਨੂੰ ਸਮਝ ਗਏ ਸਨ। ਉਹ ਕਰਮਚੰਦ ਦੀ ਗੱਲ ਕਰਨ ਦੇ ਲਹਿਜੇ ਨੂੰ ਦੇਖ ਕੇ ਅਤੇ ਪਾਰਖੂ ਨਜ਼ਰ ਨੇ ਸਭ ਕੁਝ ਸਮਝ ਲਿਆ ਸੀ। ਭਾਈ ਹਰੀਰਾਮ ਦਰੋਗਾ ਨੇ ਕਿਹਾ ਕਿ ਇਹ ਚੋਲਾ ਗੁਰੂ ਪਾਤਸ਼ਾਹ ਜੀ ਨੂੰ ਉਹ ਜ਼ਰੂਰ ਦੇ ਦੇਣਗੇ ਅਤੇ ਇਹ ਕਰਮਚੰਦ ਤੋਂ ਉਹ ਚੋਲਾ ਲੈ ਕੇ ਆਪਣੇ ਪਾਸ ਰੱਖ ਲੈਂਦੇ ਹਨ ਅਤੇ ਕਰਮਚੰਦ ਹਰੀਰਾਮ ਨੂੰ ਪੈਸੇ ਦੇਣ ਦਾ ਲਾਲਚ ਦਿੰਦਾ ਹੈ ਅਤੇ ਕਹਿੰਦਾ ਹੈ ਕਿ ਇਹ ਪੈਸੇ ਆਪ ਜੀ ਲਈ ਹਨ, ਤੁਸੀਂ ਇਸ ਚੋਲੇ ਨੂੰ Guruhargobind ਪਾਤਸ਼ਾਹ ਜੀ ਤੱਕ ਜ਼ਰੂਰ ਪਹੁੰਚਾ ਦਿਓ।
ਭਾਈ ਹਰੀ ਰਾਮ ਦਰੋਗਾ ਜੀ ਦੀ ਪਾਰਖੂ ਨਜ਼ਰ ਨੇ ਸਭ ਕੁਝ ਪਹਿਚਾਨ ਲਿਆ ਸੀ। ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਜੋ ਪੈਸੇ ਦਾ ਲਾਲਚ ਦੇ ਰਿਹਾ ਹੈ ਜਾਂ ਇਸ ਦੇ ਗੱਲ ਕਰਨ ਦਾ ਲਹਿਜਾ ਜੋ ਹੈ, ਉਸ ਤੋਂ ਸਭ ਕੁਝ ਉਹ ਸਮਝ ਗਏ ਸਨ, ਇਸ ਦੇ ਪਿੱਛੇ ਕੋਈ ਬਹੁਤ ਵੱਡੀ ਚਾਲ ਹੈ। ਅਤੇ ਉਸ ਤੋਂ ਬਾਅਦ ਦਰੋਗਾ ਭਾਈ ਹਰੀ ਰਾਮ ਨਾਇਕ ਉਸ ਪੋਸ਼ਾਕ ਨੂੰ ਆਪਣੇ ਪਾਸ ਰੱਖ ਲੈਂਦਾ ਹੈ ਅਤੇ ਉਸ ਦੇ ਦੁਆਰਾ ਸਾਰੀ ਜਾਂਚ ਪੜਤਾਲ ਵੀ ਕਰਵਾ ਲਈ ਜਾਂਦੀ ਹੈ ਕਿ ਇਸ ਚੋਲੇ ਦੇ ਉੱਪਰ ਕੀ ਅਨੋਖਾ ਲੱਗਿਆ ਹੋਇਆ ਹੈ, ਜਿਸ ਦੇ ਕਰਕੇ ਗੁਰੂ ਪਾਤਸ਼ਾਹ ਜੀ ਨੂੰ ਖਤਮ ਕਰਨ ਦੇ ਲਈ ਇੱਕ ਚੰਦੂ ਦੇ ਪਰਿਵਾਰ ਦੇ ਵੱਲੋਂ ਚਾਲ ਚੱਲੀ ਜਾ ਰਹੀ ਹੈ। ਅਤੇ ਉਸ ਤੋਂ ਬਾਅਦ ਸਾਰੀ ਜਾਣਕਾਰੀ ਭਾਈ ਦਰੋਗਾ ਹਰੀ ਰਾਮ ਨਾਇਕ Guruhargobind ਪਾਤਸ਼ਾਹ ਜੀ ਨੂੰ ਦਿੰਦਾ ਹੈ ਕਿ ਇਸੇ ਤਰ੍ਹਾਂ ਕਰਕੇ ਚੰਦੂ ਦੇ ਪਰਿਵਾਰ ਦੇ ਵੱਲੋਂ ਉਸ ਦਾ ਪੁੱਤਰ ਕਰਮਚੰਦ ਜੋ ਕਿ ਕਿਲ੍ਹੇ ਦੇ ਵਿੱਚ ਆਇਆ ਸੀ ਅਤੇ ਤੁਹਾਡੇ ਲਈ ਇੱਕ ਪੋਸ਼ਾਕ ਲੈ ਕੇ ਆਇਆ ਸੀ, ਜਿਸ ਦੇ ਉੱਪਰ ਜ਼ਹਿਰ ਲੱਗਿਆ ਹੋਇਆ ਸੀ, ਜੋ ਤੁਹਾਨੂੰ ਖਤਮ ਕਰਨ ਦੇ ਲਈ ਇੱਕ ਵੱਡੀ ਚਾਲ ਚੱਲੀ ਜਾ ਰਹੀ ਸੀ। ਅਤੇ ਉਸ ਤੋਂ ਬਾਅਦ ਸਾਰੀ ਵਿਥਿਆ ਹੀ Guruhargobind ਪਾਤਸ਼ਾਹ ਜੀ ਨੂੰ ਦਰੋਗਾ ਭਾਈ ਹਰੀ ਰਾਮ ਨਾਇਕ ਦੱਸ ਦਿੰਦਾ ਹੈ। ਅਤੇ ਇਸ ਤਰ੍ਹਾਂ ਕਰਕੇ ਭਾਈ ਹਰੀ ਰਾਮ ਦਰੋਗਾ ਜੀ ਦੀ ਇੱਕ ਚੁਸਤੀ ਫੁਰਤੀ ਦੇ ਕਰਕੇ ਅਤੇ ਉਹਨਾਂ ਦੀ ਪਾਰਖੂ ਨਜ਼ਰ ਦੇ ਕਰਕੇ ਇਹ ਚੋਲਾ ਗੁਰੂ ਸਾਹਿਬ ਜੀ ਤੱਕ ਨਹੀਂ ਪਹੁੰਚਿਆ, ਉਹਨਾਂ ਨੂੰ ਇਹ ਚੋਲਾ ਨਹੀਂ ਪਹਿਨਾਇਆ ਗਿਆ, ਜਿਸ ਦੇ ਕਰਕੇ ਚੰਦੂ ਦੇ ਪਰਿਵਾਰ ਦੇ ਵੱਲੋਂ ਚੱਲੀ ਗਈ ਚਾਲ ਨੂੰ ਬਿਲਕੁਲ ਹੀ ਖਤਮ ਕਰ ਦਿੱਤਾ ਗਿਆ। ਉਸ ਤੋਂ ਬਾਅਦ Guruhargobind ਪਾਤਸ਼ਾਹ ਜਦੋਂ ਕਿਲ੍ਹੇ ਦੇ ਵਿੱਚੋਂ ਰਿਹਾ ਹੁੰਦੇ ਹਨ ਤਾਂ ਸਭ ਤੋਂ ਪਹਿਲਾਂ ਦਰੋਗਾ ਭਾਈ ਹਰੀ ਰਾਮ ਨਾਇਕ ਉਹਨਾਂ ਦੇ ਘਰ ਵਿੱਚ ਹੀ ਜਾਂਦੇ ਹਨ। ਜਦੋਂ ਕੋਈ ਵੀ ਸੰਗਤ Punjab ਦੇ ਵਿੱਚੋਂ ਆਇਆ ਕਰਦੀ ਸੀ ਤਾਂ ਸਭ ਤੋਂ ਪਹਿਲਾਂ ਹਰੀ ਰਾਮ ਦਰੋਗਾ ਨਾਇਕ ਉਹਨਾਂ ਦੇ ਘਰ ਦੇ ਵਿੱਚ ਹੀ ਸੰਗਤ ਠਹਿਰਿਆ ਕਰਦੀ ਸੀ। ਅਤੇ ਇਸ ਤਰ੍ਹਾਂ ਕਰਕੇ ਚੰਦੂ ਦੇ ਪਰਿਵਾਰ ਦੇ ਵੱਲੋਂ ਚੱਲੀ ਗਈ ਚਾਲ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਗਿਆ ਅਤੇ Guruhargobind ਪਾਤਸ਼ਾਹ ਜੀ ਦੀ ਜਾਨ ਨੂੰ ਕੋਈ ਖਤਰਾ ਨਹੀਂ ਬਣਿਆ। ਅਤੇ ਉਸ ਤੋਂ ਬਾਅਦ Guruhargobind ਪਾਤਸ਼ਾਹ ਜੀ ਰਿਹਾ ਹੋ ਕੇ ਬਾਹਰ ਆਉਂਦੇ ਹਨ, ਜੋ ਕਿ ਆਪਾਂ ਸਾਰੇ ਜਾਣਦੇ ਹੀ ਹਾਂ। ਇਸ ਤਰ੍ਹਾਂ ਕਰਕੇ ਚੰਦੂ ਦੇ ਪਰਿਵਾਰ ਦੇ ਵੱਲੋਂ ਇੱਕ ਬਹੁਤ ਗਲਤ ਹਰਕਤ ਕੀਤੀ ਗਈ ਸੀ, ਜੋ ਕਿ Guruhargobind ਪਾਤਸ਼ਾਹ ਜੀ ਨੂੰ ਖਤਮ ਕਰਨ ਦੇ ਲਈ ਇੱਕ ਚਾਲ ਚੱਲੀ ਗਈ ਸੀ। ਆਪਣੇ ਚੈਨਲ ਦੇ ਉੱਪਰ Sikh ਇਤਿਹਾਸ ਦੇ ਨਾਲ ਜੁੜੀਆਂ ਹੋਈਆਂ ਨਵੀਆਂ-ਨਵੀਆਂ ਵੀਡੀਓ ਅਪਲੋਡ ਕੀਤੀਆਂ ਜਾਂਦੀਆਂ ਹਨ। ਤੁਸੀਂ ਸੰਗਤ ਤੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਜੇਕਰ ਤੁਸੀਂ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਵੱਧ ਤੋਂ ਵੱਧ ਸੰਗਤ ਤੱਕ ਵੀਡੀਓ ਜ਼ਰੂਰ ਸ਼ੇਅਰ ਕਰਿਓ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਅੱਜ ਦੇ ਲਈ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।